ਤੁਸੀਂ ਜੁੜੇ ਹੋ 7 seas tv Australia ਦੇ ਨਾਲ ਤੇ ਮੈਂ ਹਾਂ ਅਰਜੇਤ ਸੰਧੂ। ਆਮ ਤੌਰ ਤੇ ਤੁਸੀਂ ਸੜਕਾਂ ਦੇ ਉੱਪਰ ਲੰਗਰ ਤੇ ਦੇਖੇ ਹੋਣਗੇ, ਚਾਹੇ ਕੋਈ ਪੂੜੀਆਂ ਦਾ ਲੱਗਾ ਹੋਵੇ, ਚਾਹੇ ਕਿਸੇ ਖਾਣ ਵਾਲੀ ਚੀਜ਼ ਦਾ ਲੱਗਾ ਹੋਵੇ, ਲੇਕਿਨ ਅੱਜ amritsar ਦੇ ਲਾਰੈਂਸ ਰੋਡ ਚੌਂਕ ਦੇ ਵਿੱਚ ਇੱਕ ਅਨੋਖਾ ਲੰਗਰ ਜਿਹੜਾ ਵਾ ਕਾਂਗਰਸ ਯੂਥ ਦੇ ਜਿਹੜੇ ਆਗੂ ਨੇ, ਵਰਕਰ ਨੇ, ਉਹਨਾਂ ਵੱਲੋਂ ਲਗਾਇਆ ਗਿਆ ਹੈ ਤੇ ਲੋਕਾਂ ਨੂੰ ਜਿਹੜੇ ਅੱਜ ਫ੍ਰੀ ਇੱਥੇ ਬੂਟੇ ਵੰਡੇ ਜਾ ਰਹੇ ਨੇ। ਸੋ ਇੱਕ ਬੜਾ ਵਧੀਆ ਉਪਰਾਲਾ। ਆਖਰ ਗੱਲਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਉਪਰਾਲੇ ਕਰਨ ਦੀ ਗੱਲ ਜਿਹੜੀ ਕੀਤੀ ਜਾਂਦੀ ਹੈ, ਉਹ ਕਿਤੇ ਨਾ ਕਿਤੇ ਕਾਗਜ਼ਾਂ ਤੱਕ ਰਹਿ ਜਾਂਦੀ ਹੈ, ਕਾਗਜ਼ਾਂ ਤੱਕ ਸੀਮਿਤ ਰਹਿ ਜਾਂਦੀ ਹੈ। ਵਾਤਾਵਰਨ ਬਚਾਉਣ ਦੀ ਗੱਲ ਹੋਵੇ ਜਾਂ ਪਰਿਆਵਰਨ ਨੂੰ ਬਚਾਉਣ ਦੀ ਗੱਲ ਹੋਵੇ, ਹਰਿਆਵਲ ਪੰਜਾਬ ਬਣਾਉਣ ਦੀ ਗੱਲ ਹੋਵੇ, ਗੱਲਾਂ ਤੱਕ ਸੀਮਿਤ ਨਹੀਂ ਰਹਿਣੀ ਚਾਹੀਦੀ। ਇਸ ਨਾਲ ਸੋਚਦੇ ਹੋਏ, ਮੇਨ ਮੁੱਦਾ ਜਿਹੜਾ ਉਸ ਨੂੰ ਫੜਦੇ ਹੋਏ ਅੱਜ ਕਾਂਗਰਸ ਯੂਥ ਦੇ ਵਰਕਰਾਂ ਵੱਲੋਂ amritsar ਦੇ ਲਾਰੈਂਸ ਰੋਡ ਦੇ ਵਿੱਚ ਬੂਟਿਆਂ ਦਾ ਜਿਹੜਾ ਲੰਗਰ ਲਗਾਇਆ ਗਿਆ। ਸੋ ਗੱਲਬਾਤ ਕਰਾਂਗੇ ਉਹਨਾਂ ਸਮਾਜ ਸੇਵੀਆਂ ਨਾਲ, ਉਹਨਾਂ ਕਾਂਗਰਸ ਦੇ ਨਾਲ ਵੀ ਆਖਰ ਅੱਜ ਇਹ ਉਪਰਾਲਾ ਜਿਹੜਾ ਕਰ ਰਹੇ ਹੋ, ਲੋਕਾਂ ਨੂੰ ਕਿੰਨਾ ਕੁ ਜਾਗਰੂਕ ਕੀਤਾ ਜਾ ਰਿਹਾ ਪੌਦੇ ਲਗਾਉਣ। ਸੋ ਸਵਾਗਤ ਹੈ ਜੀ 7 seas tv Australia.
ਬਹੁਤ ਬਹੁਤ ਧੰਨਵਾਦ ਭਾਜੀ।
ਸੋ ਅੱਜ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਉਪਰਾਲਾ ਕਾਂਗਰਸ ਦੇ ਵਰਕਰਾਂ ਵੱਲੋਂ, ਆਗੂਆਂ ਵੱਲੋਂ ਕੀਤਾ ਜਾ ਰਿਹਾ?
ਇਹਦੇ ਲਈ ਤੇ ਦੱਸਣ ਵਾਲੀ ਗੱਲ ਹੀ ਨਹੀਂ, ਏਡਾ ਵਧੀਆ ਉਪਰਾਲਾ ਸਾਡੇ ਭਰਾ ਯੂਥ ਕਾਂਗਰਸ ਦੇ ਨਾਰਥ ਦੇ ਪ੍ਰਧਾਨ ਨੇ ਗੁਰਕਰਨ ਸਿੰਘ ਜੀ, ਇਹਨਾਂ ਨੇ ਜਿਹੜਾ ਉਪਰਾਲਾ ਕੀਤਾ, ਇੰਨਾ ਵਧੀਆ ਕੀਤਾ ਉਪਰਾਲਾ ਵੀ ਇਹ ਤੇ ਮਤਲਬ ਅੱਜ ਜ਼ਰੂਰਤ ਆ, ਵਾਤਾਵਰਨ ਨੂੰ ਬਚਾਉਣ ਦੀ ਜ਼ਰੂਰਤ ਆ। ਔਰ ਸਮੇਂ ਦੇ ਹਿਸਾਬ ਦੇ ਨਾਲ ਤੁਸੀਂ ਦੇਖੋ ਕਿ ਅੱਜ ਟੈਂਪਰੇਚਰ ਕਿੱਥੇ ਚੱਲ ਗਿਆ, 50 ਡਿਗਰੀ ਟੱਪ ਗਿਆ। ਔਰ ਜੇਕਰ ਵਾਤਾਵਰਨ ਨੂੰ ਬਚਾਉਣਾ ਤੇ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਲੋੜ ਆ। ਸਿਆਣੇ ਕਹਿੰਦੇ, ਇੱਕ ਰੁੱਖ ਸੌ ਸੁੱਖ। ਇਕੱਲੇ ਨਹੀਂ, ਇੱਥੇ ਐਮਪੀ ਸਾਹਿਬ ਵੀ ਕਰ ਰਹੇ, ਇੱਥੋਂ ਦੇ ਗੁਰੂ ਨਗਰੀ ਦੇ ਐਮਪੀ ਨੇ ਗੁਰਜੀਤ ਸਿੰਘ ਔਜਲਾ, 10 ਲੱਖ ਰੁੱਖ ਉਹਨਾਂ ਨੇ ਵੀ ਕਿਹਾ ਵੀ ਅਸੀਂ ਵੰਡਣੇ ਤੇ ਲਾਉਣੇ ਵੀ, ਨਾਲ ਉਹ ਲਿਖਾਉਂਦੇ ਆ ਵੀ ਇਹ ਬੂਟਾ ਚਾਹੇ ਇੱਕ ਲਾਓ, ਪਾਲਣਾ ਵੀ ਆ। ਤੇ ਉਦਾਂ ਹੀ ਇਹ ਕਰ ਰਹੇ ਆ, ਸਾਰਿਆਂ ਨੂੰ ਜਿਹਨੂੰ ਬੂਟਾ ਦਿੰਦੇ ਆ ਉਹਨੂੰ ਨਾਲ ਕਹਿੰਦੇ ਆ ਕਿ ਬੂਟਾ ਚਾਹੇ ਇੱਕ ਲੈ ਕੇ ਜਾਓ, ਉਹਨੂੰ ਪਾਲਣਾ ਵੀ ਆ। ਇਹ ਬਹੁਤ ਵਧੀਆ ਗੱਲ ਆ ਵੀ ਜਦੋਂ ਇਹ ਕਿਸੇ ਨੂੰ ਦਿੰਦੇ ਨੇ, ਉਹਦੇ ਨਾਲ ਉਹਨਾਂ ਨੂੰ ਕਹਿੰਦੇ ਆ ਵੀ ਕਮ ਸੇ ਕਮ ਇਸ ਬੂਟੇ ਦੇ ਨਾਲ ਦੇਖੋ ਸਾਡਾ ਜੀਵਨ ਕਿਸ ਤਰ੍ਹਾਂ ਦਾ। ਗੁਰੂ ਸਾਹਿਬ ਨੇ ਗੁਰਬਾਣੀ 'ਚ ਵੀ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਇਹ ਜਿਹੜਾ ਰੁੱਖਾਂ ਦੇ ਨਾਲ ਸਾਡੀ ਬਹੁਤ ਗਹਿਰੀ ਸਾਂਝ ਹੈ, ਇਸ ਕਰਕੇ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਜ਼ਰੂਰਤ ਆ। ਜੇਕਰ ਵਾਤਾਵਰਨ ਨੂੰ ਬਚਾਉਣਾ ਵਾ ਤੇ ਫਿਰ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਜ਼ਰੂਰਤ।
ਸੋ ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਲੰਗਰ ਲਗਾਇਆ ਗਿਆ ਬੂਟਿਆਂ ਦਾ?
ਸਰ, ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਭਾਜੀ ਹੋਣਾਂ ਨੇ। ਮਤਲਬ ਮੈਂ ਸਪੈਸ਼ਲੀ ਮੁੜ ਕੇ ਆਇਆ ਵਾਂ ਭਾਈ ਹੋਣਾਂ ਕੋਲ ਪੌਦਾ ਲੈਣ ਵਾਸਤੇ। ਬਾਕੀ ਦਿਲੋਂ ਭਾਈ ਧੰਨਵਾਦ ਹੈ, ਤੁਸੀਂ ਮਤਲਬ ਬਹੁਤ ਵਧੀਆ ਉਪਰਾਲਾ ਕੀਤਾ ਵਾ। ਅਸੀਂ ਚਾਹੁੰਦੇ ਹਾਂ ਕਿ ਮਤਲਬ ਹਮੇਸ਼ਾ ਇਸ ਤਰ੍ਹਾਂ ਰੁੱਖ ਲੱਗਦੇ ਰਹਿਣ ਆਪਣੇ ਪੰਜਾਬ 'ਚ।
ਗੱਲਾਂ ਕੀਤੀਆਂ ਜਾਂਦੀਆਂ, ਰੁੱਖ ਲਗਾਓ, ਪੰਜਾਬ ਆਪਣਾ ਦੇਸ਼ ਬਚਾਓ, ਲੇਕਿਨ ਅੱਜ ਸੜਕਾਂ ਦੇ ਉਤਰ ਕੇ ਜਿਹੜਾ ਕਾਂਗਰਸ ਦੇ ਵਰਕਰਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਭਾਈ, ਇਹ ਕਾਂਗਰਸ ਹੀ ਕਰ ਸਕਦੀ ਹੈ, ਹੋਰ ਸਰਕਾਰ ਤੋਂ ਤੇ ਆਪਾਂ ਉਮੀਦ ਕੋਈ ਨਹੀਂ ਕਰ ਸਕਦੇ, ਹਨਾ। ਮਤਲਬ ਬਹੁਤ ਹੀ ਦਿਲੋਂ ਖੁਸ਼ੀ ਆ ਕਿ ਭਾਈ ਹੁਣੀ ਇਹ ਉਪਰਾਲੇ ਕਰਨ ਦੇ ਆ ਤੇ ਇਹ ਹਮੇਸ਼ਾ ਕਰਦੇ ਹੀ ਰਹਿਣ, ਪਰਮਾਤਮਾ ਇਹਨਾਂ ਤੇ ਹਮੇਸ਼ਾ ਮਿਹਰਾਂ ਭਰਿਆ ਹੱਥ ਰੱਖੇ। ਬਾਕੀ ਧੰਨਵਾਦ ਹੈ ਭਾਈ, ਤੁਸੀਂ ਆਹ ਉਪਰਾਲਾ ਕਰ ਰਹੇ ਹੋ, ਮਿਹਰਬਾਨੀ ਸਰ। Welcome ਭਾਜੀ।
Thank you. Guru ਦੇਖਦੇ ਹੋ ਵੀ ਕੀਤੀਆਂ ਜਾਂਦੀਆਂ ਪਰਿਆਵਰਨ ਬਚਾਉਣ ਦੀ, ਹਰਿਆਵਲ ਪੰਜਾਬ, ਹਰਿਆਵਲ ਭਾਰਤ ਵਿੱਚ ਬਣਾਉਣ ਦੀਆਂ, ਲੇਕਿਨ ਅੱਜ ਸੜਕਾਂ ਤੇ ਉਤਰ ਕੇ ਜਿਹੜਾ ਉਪਰਾਲਾ ਕਰ ਰਹੇ ਹੋ, ਮਨ ਨੂੰ ਕਿੰਨੀ ਕੁ ਸੰਤੁਸ਼ਟੀ ਮਿਲ ਰਹੀ ਆ?
ਦੇਖੋ ਜੀ, ਸੰਤੁਸ਼ਟੀ ਇਹ ਵੈ ਕਿ ਅਸੀਂ ਅੱਜ ਦਾ ਦਿੱਤਾ, ਅੱਜ ਦਾ ਲਾਇਆ ਰੁੱਖ ਸਾਡੀ ਅਗਲੀ ਜਨਰੇਸ਼ਨ ਨੂੰ, ਅਗਲੀ ਪੀੜ੍ਹੀ ਨੂੰ ਸੁੱਖ ਦੇ ਸਾਹ ਪ੍ਰਾਪਤ ਹੋਣਗੇ। ਇੱਕ ਰੁੱਖ ਤੇ 100 ਸੁੱਖ। ਉਹ ਸੁੱਖਾਂ ਅਸੀਂ ਗਿਣਨ ਲੱਗ ਜਾਂਦੇ ਹਾਂ, ਕੁਦਰਤੀ ਸੁੱਖ ਅਸੀਂ ਗਿਣ ਨਹੀਂ ਸਕਦੇ। ਅਸੀਂ ਜੋ ਧਰਤੀ ਸਾਨੂੰ ਪਾਣੀ, ਹਵਾ, ਪ੍ਰਦੂਸ਼ਣ ਤੋਂ ਮੁਕਤ ਕਰਦੀ ਹੈ, ਅਸੀਂ ਉਹ ਗਿਣਨੇ ਨਹੀਂ ਚਾਹੀਦੇ, ਅਸੀਂ ਉਹਦਾ ਧੰਨਵਾਦੀ ਹੋਣਾ ਚਾਹੀਦਾ ਹੈ। ਅਸੀਂ ਉਹੀ ਧੰਨਵਾਦੀ ਲਹਿਰ ਤੇ ਅਸੀਂ ਪਰਮਾਤਮਾ ਦੇ ਅੱਗੇ ਹਾਜ਼ਰ ਨਾਜ਼ਰ ਇੱਕ ਪ੍ਰਣ ਲੈਂਦੇ ਹਾਂ ਕਿ ਧਰਤੀ ਮਾਂ ਦੀ ਸੇਵਾ ਔਰ ਜੋ ਸੇਵਾ ਸਾਨੂੰ ਸਾਡੇ ਅੱਜ ਇੰਡੀਅਨ ਯੂਥ ਕਾਂਗਰਸ ਦੇ 64ਵੇਂ ਸਥਾਪਨਾ ਦਿਵਸ ਦੇ ਵਿੱਚ ਸਾਨੂੰ ਹਾਈ ਕਮਾਂਡ ਨੇ ਦਿੱਤੀ ਹੈ, ਅਸੀਂ ਉਹ ਬਖੂਬੀ ਨਿਭਾ ਰਹੇ ਹਾਂ। ਔਰ ਤੁਸੀਂ ਦੇਖਿਆ ਕਿ ਸਾਡੀ ਜਿਹੜੀ ਟੀਮ ਹੈ, ਰੁੱਖ ਦੇਣ ਦੇ ਨਾਲ ਨਾਲ ਇੱਕ ਇੱਕ ਬੰਦੇ ਨੂੰ ਇੱਕ ਇੱਕ ਜਾਗਰੂਕ ਕਰ ਰਹੀ ਹੈ। ਇਹ ਲਹਿਰ ਜਾਗਰੂਕ ਦੀ ਹੈ ਕਿ ਤੁਸੀਂ ਸਿਰਫ ਬੂਟਾ ਲੈ ਕੇ ਜਾਂ ਫੋਟੋਆਂ ਕਰਾਉਣ ਦੀ ਨਹੀਂ ਹੈ। ਇਹ ਲਹਿਰ ਹੈਗੀ ਹੈ ਕਿ ਤੁਸੀਂ ਇਹਨੂੰ ਪਾਲਣਾ। ਮਾਵਾਂ ਪੁੱਤ ਪਾਲਦੀਆਂ ਤੇ ਵੱਡੇ ਕਰਦੀਆਂ, ਤੇ ਇਸ ਤਰ੍ਹਾਂ ਹੀ ਰੁੱਖ ਨੇ। ਅਗਰ ਤੁਸੀਂ ਰੁੱਖ ਨੂੰ ਅੱਜ ਪਾਲਦੇ ਹੋ, ਤੁਹਾਨੂੰ ਬਾਅਦ ਦੇ ਵਿੱਚ ਛਾਂ, ਫਲ, ਫਰੂਟ, ਹੁਣ ਇਹ ਵੀ ਜਿਹੜੇ ਬੂਟੇ ਨੇ, ਇਹ ਤੁਹਾਨੂੰ ਖੁਸ਼ੀਆਂ ਦੇਣਗੇ ਜਦੋਂ ਤੁਸੀਂ ਇਹਨੂੰ ਵੇਖੋਗੇ, ਜਾਂ ਸਾਡੇ ਦਿੱਤੇ ਹੋਏ ਇਹ ਚੀਜ਼ ਨੂੰ ਕੋਈ ਲੋਕ ਸਾਨੂੰ ਬਾਅਦ 'ਚ ਵੀ ਪਛਾਣਨਗੇ। ਅਸੀਂ ਉਹਨਾਂ ਦਾ ਉਹ ਅਸੀਂ ਸੁੱਖ ਮੰਗਦੇ ਹਾਂ, ਉਸ ਬੂਟੇ ਦਾ ਵੀ, ਉਹ ਪਾਲਣਹਾਰ ਦਾ ਵੀ, ਔਰ ਅੱਗੇ ਸਾਰੀ ਧਰਤੀ ਦਾ ਵੀ ਕਿ ਜੇ ਉਹ
ਕਰਨ ਜੀ, ਕੁਦਰਤ ਨੇ ਸਾਨੂੰ ਬੜਾ ਕੁਝ ਦਿੱਤਾ। ਅੱਜ ਕੁਦਰਤ ਨੂੰ ਸਾਡੇ ਵੱਲੋਂ ਜਿਹੜੀ ਦੇਣ ਦੇਣ ਦੀ ਲੋੜ ਆ, ਲੋਕਾਂ ਨੂੰ ਅਪੀਲ ਕੀ ਕਰਨੀ ਚਾਹੋਗੇ ਵੀ ਅੱਜ ਤੁਹਾਡੇ ਵੱਲੋਂ ਤੇ ਉਪਰਾਲਾ ਕੀਤਾ ਗਿਆ, ਲੋਕਾਂ ਦੀ ਕਿੰਨੀ ਕੁ ਜ਼ਿੰਮੇਵਾਰੀ ਬਣਦੀ ਆ ਆਪਣੇ ਕੁਦਰਤ ਨੂੰ ਬਚਾਉਣ ਦੀ, ਕੁਦਰਤੀ ਸੋਮਿਆਂ ਨੂੰ ਬਚਾਉਣ ਦੀ?
ਦੇਖੋ ਜੀ, ਸਾਡੇ ਇੱਥੇ ਤਕਰੀਬਨ ਬਹੁਤ ਜ਼ਿਆਦਾ ਅਣਗਿਣਤ NGOs ਨੇ। ਹਰ ਲੋਕੀ ਹੁਣ ਜਿੱਦਾਂ ਕੁਝ ਲੋਕੀ ਆਏ ਨੇ, ਉਹਨਾਂ ਨੂੰ ਬੂਟਿਆਂ ਦੀ ਸਾਡੇ ਤੋਂ ਨਾਲ ਵੱਧ ਨੌਲੇਜ ਹੈ। ਉਸ knowledge ਅਸੀਂ ਦੇਖਦੇ ਹਾਂ ਕਿ ਉਹਨਾਂ ਦਾ ਜਜ਼ਬਾ ਕਿੰਨਾ ਹੈ। ਜਿਹਨੂੰ ਜਜ਼ਬਾ ਜੇ ਕੁਝ ਵੰਡਣ ਦਾ, ਕੁਝ ਲੈਣ ਦਾ ਜਾਂ ਉਹਨੂੰ ਉਗਾਉਣ ਦਾ, ਉਹ ਹਮੇਸ਼ਾ ਹੀ ਵਧੀਆ ਹੁੰਦਾ ਹੈ। ਔਰ ਜਿਹੜੀ ਹੁਣ ਤੁਸੀਂ ਦੇਖ ਸਕਦੇ ਹੋ, ਇੰਨੀ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ ਲੋਕੀ ਰੁਕ ਕੇ ਇੱਕ ਰੁੱਖ ਲੈ ਕੇ ਜਾ ਰਹੇ ਨੇ। ਲੰਗਰ ਹੁੰਦਾ ਤੇ ਢੇਰਾਂ ਇੱਥੇ ਹੁਣੇ ਕਾਰ ਦੇ ਵਿੱਚ ਲੋਕ ਇਕੱਠੇ ਹੋ ਜਾਣੇ ਸੀ। ਜਿਹਨੂੰ ਨੌਲੇਜ ਹੈ, ਜਿਹਨੂੰ ਪਿਆਰ ਹੈ ਰੁੱਖ ਦੇ ਨਾਲ, ਉਹੀ ਇਸ ਚੀਜ਼ ਦਾ ਉਪਰਾਲਾ ਕਰੇਗਾ। ਔਰ ਅਸੀਂ ਇਹੀ ਇਹਨਾਂ ਦੇ ਅੱਗੇ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਇਹਨੂੰ ਪਾਲਿਓ ਜ਼ਰੂਰ। ਇਹ ਨਾ ਹੋਏ ਕਿ ਅੱਜ ਤੁਸੀਂ ਲੈ ਕੇ ਜਾਂਦੇ ਹੋ ਜਾਂ ਬੂਟਾ ਨਹੀਂ ਸਹੀ ਲੱਗਦਾ ਜਾਂ ਕੋਈ ਵੀ ਚੀਜ਼ ਹੈਗੀ ਆ, ਪਰ ਤੁਸੀਂ ਇਹਨੂੰ ਪਾਲਿਓ ਜ਼ਰੂਰ। ਸਾਡੀ ਇੱਕ ਇੱਕ ਬੰਦੇ ਨੂੰ ਅਸੀਂ ਸਮਝਾ ਰਹੇ ਹਾਂ, ਵਿਖਾ ਰਹੇ ਹਾਂ, ਦੱਸ ਰਹੇ ਹਾਂ ਕਿ ਇਹਨੂੰ ਪਾਲਿਓ ਤੇ ਸਾਨੂੰ ਦੁਆਵਾਂ ਦੀ ਲੋੜ ਹੈ। ਅਸੀਂ ਯੂਥ ਕਾਂਗਰਸ ਦੇ ਜਿਹੜੇ ਯੂਥ ਹਾਂ, ਅਸੀਂ ਸਿਰਫ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਜਿਹੜਾ ਜਿਸ ਤਰ੍ਹਾਂ ਦੀ ਮਰਜ਼ੀ ਤੁਸੀਂ ਸਾਡੇ ਅੱਗੇ ਸੇਵਾ ਲਗਾਓ। ਅਸੀਂ ਬਲੱਡ ਡੋਨੇਸ਼ਨ ਕੈਂਪ ਜਾਂ ਹੋਰ ਵੀ ਬੜੇ ਤਰ੍ਹਾਂ ਦੀ ਅਸੀਂ ਸੇਵਾ ਨਿਭਾਈਆਂ ਨੇ, ਅਸੀਂ ਅਕਸਰ ਕਰਦੇ ਰਹਿੰਦੇ ਹਾਂ ਟਾਈਮ ਟੂ ਟਾਈਮ, ਤੇ ਪਰਮਾਤਮਾ ਕਰੇ ਅਸੀਂ ਹੋਰ ਵੀ ਅੱਗੇ ਕਰਦੇ ਰਵਾਂਗੇ।
ਲੋਕਾਂ ਦਾ ਕਿੰਨਾ ਕੁ ਸਹਿਯੋਗ ਤੁਹਾਨੂੰ ਵੇਖਣ ਨੂੰ ਮਿਲ ਰਿਹਾ।
ਬਹੁਤ ਵਧੀਆ ਜੀ, ਸ਼ਹਿਰ ਦਾ ਮੇਨ ਚੌਂਕ ਹੈ ਔਰ ਜੋ ਲੋਕ ਅਸੀਂ ਦੇਖ ਰਹੇ ਹਾਂ ਕਿ ਯੂ ਟਰਨ ਪਾ ਕੇ ਦੁਬਾਰਾ ਘੁੰਮ ਘੁੰਮ ਕੇ ਆਪਣਾ ਤੇਲ ਫੂਕ ਕੇ, ਗੱਲ ਫ੍ਰੀ ਦੇ ਰੁੱਖ ਦੀ ਨਹੀਂ ਹੈ, ਗੱਲ ਹੈਗੀ ਹੈ ਪਿਆਰ ਰੁੱਖਾਂ ਦੇ ਨਾਲ ਕਿੰਨਾ ਕਿਹਨੂੰ ਕਿੰਨਾ ਹੈ। ਔਰ ਬੜੇ ਹੀ ਪਰਿਵਾਰ, ਛੋਟੇ ਬੱਚੇ ਤੱਕ ਵੀ ਆਏ ਨੇ ਕਿ ਅਸੀਂ ਇਹ ਰੁੱਖ, ਉਹਨਾਂ ਨੂੰ ਨਾਮ ਤੱਕ ਪਤਾ ਹੈ ਰੁੱਖਾਂ ਦਾ। ਔਰ ਅਸੀਂ ਆਹ ਦੇਖੋ ਜੀ, ਤੇ ਤੁਸੀਂ ਦੇਖੋ, ਅਸੀਂ ਇਸ ਵੀਰ ਨੂੰ ਕਿੰਨਾ ਸਮਝਦੇ ਹਾਂ ਕਿ ਉਹ ਰੁੱਖ ਦੀ ਜਾਣਕਾਰੀ ਹੈ, ਉਹ ਪਾਲਣ, ਦੇਖੋ ਲਿਫਾਫਾ ਤੱਕ ਉਹਨਾਂ ਨੇ ਕੱਢ ਲਿਆ ਹੈ ਕਿ ਅਸੀਂ ਉਸ ਚੀਜ਼ ਨੂੰ, ਅਸੀਂ ਇਹਨਾਂ ਦਾ ਧੰਨਵਾਦੀ ਹਾਂ ਕਿ ਪਾਲਿਓ ਜ਼ਰੂਰ ਭਾਜੀ। ਹਾਂਜੀ, ਬਿਲਕੁਲ ਜੀ, ਬਿਲਕੁਲ। ਇਹੀ ਨੌਲੇਜ ਅਸੀਂ ਸਾਰਿਆਂ ਨੂੰ ਦੇ ਰਹੇ ਹਾਂ ਤੇ ਇਹੀ ਨੌਲੇਜ ਤਾਂ
ਧੰਨਵਾਦ ਗੁਰਕਰਨ ਜੀ, ਜਿਹੜਾ ਅੱਜ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ। ਕਿਤੇ ਨਾ ਕਿਤੇ ਗੱਲਾਂ ਬਹੁਤ ਕੀਤੀਆਂ ਜਾਂਦੀਆਂ ਨੇ ਪਰਿਆਵਰਨ ਬਚਾਉਣ ਦੀਆਂ, ਹਰਿਆਵਲ ਪੰਜਾਬ ਬਣਾਉਣ ਦੀਆਂ, ਲੇਕਿਨ ਅੱਜ ਇਹਨਾਂ ਕਾਂਗਰਸ ਦੇ ਆਗੂਆਂ ਵਰਕਰਾਂ ਵੱਲੋਂ ਇੱਕ ਮੁਹਿੰਮ ਦੇ ਤਹਿਤ ਲੋਕਾਂ ਨੂੰ ਜਿਹੜੇ ਨੇ ਬੂਟੇ ਲਗਾਏ ਗਏ ਨੇ, ਇੱਕ ਬੂਟਿਆਂ ਦਾ ਲੰਗਰ, ਕਿਉਂਕਿ ਆਮ ਤੌਰ ਦੇ ਉੱਪਰ ਲੰਗਰ ਦੇਖਿਆ ਜਾਂਦਾ ਹੋਏਗਾ, ਖਾਣ ਪੀਣ ਵਾਲੀ ਚੀਜ਼ਾਂ ਦਾ ਲਗਾਇਆ ਜਾਂਦਾ, ਲੋਕਾਂ ਨੂੰ ਕੰਬਲ ਵੰਡੇ ਜਾਂਦੇ, ਕੱਪੜੇ ਵੰਡੇ ਜਾਂਦੇ, ਲੇਕਿਨ ਅੱਜ ਵੱਖਰੀ ਜਿਹੜੀ ਅਪੀਲ ਹੈ, ਵੱਖਰਾ ਉਪਰਾਲਾ ਅੰਮ੍ਰਿਤਸਰ ਦੇ ਇਹਨਾਂ ਕਾਂਗਰਸ ਦੇ ਨੌਜਵਾਨਾਂ ਵੱਲੋਂ ਕੀਤਾ ਗਿਆ। ਸੋ ਇੱਕ ਸ਼ਲਾਘਾਯੋਗ ਉਪਰਾਲਾ ਹੈ ਤੇ ਲੋਕਾਂ ਵੱਲੋਂ ਇਹਦੀ ਜਿਹੜੀ ਹੈ ਨਿਰੰਤਰ ਸ਼ਲਾਘਾ ਕੀਤੀ ਜਾ ਰਹੀ ਹੈ। ਮੈਨੂੰ ਜਾਣਕਾਰੀ ਰਜੇਸ਼ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ 7 seas TV Australia.